ਆਪਣੀ ਜਿਹੜੀ ਸਪੋਚੀ ਲੀਡਰਸ਼ਿਪ ਹੈ ਅਰਵਿੰਦ ਕੇਜਲਵਾਲ ਜੀ ਉਹਨਾਂ ਦੀ ਸੋਚ ਔਰ ਭਗਵਾਨ ਤਮਨਜੀ ਦਾ ਡਾਇਨਾਮਿਜ਼ਮ ਉਹ ਜਿਹੜੀ ਪੰਜਾਬ ਦੇ ਵਿੱਚ ਅਮੇਸ਼ਾ ਜਿਹੜੀ ਉਹ ਕੋਸ਼ਿਸ਼ ਕਰਦੇ ਆ ਕਿ ਲੋਕਾਂ ਦੇ ਵਿੱਚ ਰਹਿ ਕੇ ਰਾਜਨੀਤੀ ਕੀਤੀ ਜਾਵੇ ਔਰ ਅਸੀਂ ਆਪਣਾ ਕੰਮ ਕਰਦਾ ਰਹਿਣਾ ਤੁਸੀਂ ਦੇਖ ਲਓ ਵੀ ਅੱਜ ਰਿਜ਼ਲਟ ਆਇਆ ਮੈਂ ਕੋਈ ਭੰਗੜਾ ਨਹੀਂ ਪਾ ਰਿਹਾ ਮੈਂ ਕੰਮ ਕਰ ਰਿਹਾ ਆਪਣਾ ਠੀਕ ਹੈ ਤੇ ਅਸੀਂ ਆਪਣਾ ਕੰਮ ਕਰਦੇ ਆ ਜੀ ਉਹਦੇ ਤੇ ਲੋਕਾਂ ਨੇ ਸਾਨੂੰ ਜਿਹੜਾ ਹੈਗਾ ਬਹੁਤ ਵੱਡੇ ਸਾਨੂੰ ਮਾਣ ਦਿੱਤਾ ਲੋਕਾਂ ਨੇ ਪਹਿਲਾਂ ਵੀ ਦਿੱਤਾ ਫਤਵਾ ਦਿੱਤਾ ਸਾਡੇ ਅੱਕ ਦੇ ਵਿੱਚ ਤੇ ਮੈਂ ਪੰਜਾਬੀ ਲੋਕਾਂ ਦਾ ਧੰਨਵਾਦ ਕਰਦਾ ਉਹ ਲੀਡਰਸ਼ਿਪ ਨੂੰ ਸਾਰਿਆਂ ਨੂੰ ਬਧਾਈਆਂ ਦਿੰਦਾ ਜਿਹੜੇ ਕੈਂਡੀਡੇਟ ਜਿੱਤੇ ਆ ਉਹਨਾਂ ਨੂੰ ਸਾਰਿਆਂ ਨੂੰ ਬਧਾਈਆਂ ਦਿੰਦਾ ਔਰ ਗੁੱਡ ਵਿਸ਼ੇਸ਼ ਜਨਾਂ ਵਾਸਤੇ ਵਿਰੋਧੀਆਂ ਦੇ ਲਈ ਕੋਈ ਸਲਾਹ ਨਹੀਂ ਵਿਰੋਧੀਆਂ ਨੂੰ ਸਾਰਿਆਂ ਨੂੰ ਅੰਦਿਕ ਲੋੜ ਹੈ ਜੇ ਅਸੀਂ ਦੇਖੋ ਮੇਰੀ ਹਮੇਸ਼ਾ ਇੱਕ ਸ਼ੁਰੂ ਤੋਂ ਹੀ ਕੋਸ਼ਿਸ਼ ਰਹੀ ਹੈ ਅਸੀਂ ਜੋ ਹੁਣ ਤੱਕ ਕੀਤਾ ਉਸ ਤੋਂ ਬਿਹਤਰ ਕਰਨਾ ਹੈ ਅਸੀਂ ਆਪਣੇ ਆਪ ਨੂੰ ਮਤਲਬ ਹੋਰ ਜ਼ਿਆਦਾ ਕੰਮ ਕਰਨਾ ਹੋਰ ਜ਼ਿਆਦਾ ਡੈਡੀਕੇਟ ਕਰਨਾ ਇਹਦਾ ਮਕਸਦ ਹੀ ਹੁੰਦਾ ਕਿ ਲੋਕਾਂ ਨੇ ਜੇ ਤੁਹਾਨੂੰ ਅਸ਼ੀਰਵਾਦ ਦਿੱਤਾ ਇਹਦਾ ਮਤਲਬ ਇਹ ਨਹੀਂ ਕਿ ਤੁਹਾਡੇ ਵਿੱਚ ਹੰਕਾਰ ਨਹੀਂ ਆਉਣਾ ਚਾਹੀਦਾ ਨਿਮਰਤਾ ਆਣੀ ਚਾਹੀਦੀ ਆ ਔਰ ਜਿਹੜਾ ਤੁਹਾਡਾ ਕੰਮ ਕਰਨ ਦੀ ਜਿਹੜੀ ਤੁਹਾਡੀ ਰਿਕਵੈਸਟ ਆ ਉਹਨੂੰ ਵਧਾਉਣਾ ਚਾਹੀਦਾ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਹੋਰ ਬਿਹਤਰ ਕਰੀਏ ਜੀ ਕਪੂਰਥਲਾ ਵਿਜ਼ਿਟਰ ਬਾਰੇ ਕਪੂਰਥਲਾ ਵਿਜ਼ਿਟ ਦੇ ਵਿੱਚ ਇਹ ਸਾਡਾ ਰੈਗੂਲਰ ਹੈ ਜੀ ਸਾਡੀ ਪਿੱਛੇ ਬਹੁਤ ਸਾਰੀਆਂ ਮੀਟਿੰਗਸ ਹੋਈਆਂ ਸੀਗੀਆਂ ਸਾਡੇ ਕੋਲੇ ਅਸੀਂ ਦੋ ਤਿੰਨ ਨਤੀਜਿਆਂ ਤੇ ਪਹੁੰਚਿਆ ਜੀ ਇੱਕ ਤਾਂ ਸਾਡੇ ਜਿਹੜੇ ਡਾਕਟਰ ਹੈਗੇ ਆ ਜੀ ਉਹ ਡਾਕਟਰੀ ਤਾਂ ਵਧੀਆ ਕਰ ਲੈਂਦੇ ਆ ਜੀ ਜੋ ਤੁਸੀਂ ਇੱਥੇ ਵੀ ਦੇਖਿਆ ਹੈਗਾ ਮੈਂ ਤੁਹਾਡੇ ਸਾਹਮਣੇ ਸਾਰਾ ਕੁਝ ਦੇਖ ਕੇ ਆਇਆ ਆਮ ਬਰੀ ਅਨਸਪੀਅਰਿੰਗ ਤੇ ਉਹਦੇ ਵਿੱਚ ਐਡਮਿਨਿਸ ਉਹਦੇ ਚ ਕਮੀ ਪੇਸ਼ੇ ਆ ਗਈ ਜਿਹੜੀ ਐਡਮਿਨਿਸਟ੍ਰੇਸ਼ਨ ਉਹਦੇ ਵਾਸਤੇ ਸੀ ਨਾ ਜਿਵੇਂ ਸਕੂਲਾਂ ਚ ਕੀਤਾ ਸੀਗਾ ਸੋ ਅਸੀਂ ਬੜਾ ਸੀਰੀਅਸਲੀ ਸੋਚ ਰਹੇ ਹਾਂ ਇੱਕ ਫੈਸਿਲਿਟੀ ਮੈਨੇਜਰ ਟਾਈਪ ਜਿਹੜੇ ਆਗਿਆ ਪ੍ਰੋਫੈਸ਼ਨਲ ਬੰਦੇ ਲਾਏ ਜਾਣ ਉਹਨਾਂ ਦਾ ਕੰਮ ਹੋਏਗਾ ਕਿ ਜਿਹੜੀ ਹਸਪਤਲ ਦੀ ਸਾਰੀ ਅਪਕੀਪ ਹੈ ਜਿਵੇਂ ਤੁਸੀਂ ਦੇਖਦੇ ਹੋ ਬਿਲਡਿੰਗਾਂ ਦੀ ਮੇਨਟੇਨੈਂਸ ਹੈ ਇੱਕ ਵਾਰੀ ਅਸੀਂ ਸਾਰੇ ਜਿੰਨੇ ਸਾਡੇ ਜਲਾ ਹਸਪਤਾਲ ਹੈ ਔਰ ਜਿੰਨੇ ਸਾਡੇ ਸਬਡਿਵੀਜ਼ਨ ਹਸਪਤਲ ਹੈ ਉਹਨਾਂ ਸਾਰਿਆਂ ਨੂੰ ਇੱਥੇ ਵੀ ਤੁਹਾਡੇ ਕਰਾਂਗੇ ਜਾਣ ਬੜੇ ਜਿੰਨਾਂ ਦੇ ਵਿੱਚ ਰੰਗ ਰੋਗਨ ਕਰਕੇ ਜਿਹੜੇ ਜਿਵੇਂ ਤੁਹਾਡੀ ਐਮਰਜੈਂਸੀ ਬਹੁਤ ਵਧੀਆ ਹੈਗੀ ਉਹਨ ਫੋੜੇ ਜੇ ਡਾਕਟਰ ਵੀ ਭਰਤੀ ਕਰ ਰਹੇ ਆ 400 ਡਾਕਟਰ ਆ ਰਹੇ ਆ ਡਾਕਟਰ ਵੀ ਭੇਜੂਗਾ ਮੈਂ ਇੱਥੇ ਸਟਾਫ ਨਰਸਸ ਵੀ ਭੇਜਾਂਗੇ ਔਰ ਸਾਰੇ ਡਿਸਟ੍ਰਿਕਟ ਹਸਪਤਾਲ ਦੇ ਵਿੱਚ ਅਸੀਂ ਸਾਰੀ ਐਮਰਜੈਂਸੀ ਸੇਵਾ ਸ਼ੁਰੂ ਕਰ ਰਹੇ ਆ ਬੱਚਿਆਂ ਵਾਸਤੇ ਨਿੱਕੂ ਸ਼ੁਰੂ ਕਰ ਰਹੇ ਆ ਔਰ ਆਪਰੇਟਿਵ ਸਰਵਿਸਸੇਜ਼ ਵੀ ਕਰ ਰਹੇ ਆ ਦਵਾਈਆਂ ਦੇ ਕੋਲ ਅਸੀਂ ਦਵਾਈਆਂ ਪਹੁੰਚਾਤ ਨਹੀਂ ਸਾਰੇ ਪੰਜਾਬ ਵਿੱਚ ਐਕਸ ਰੇ ਅਲਟਰਾਸਾਉਂਡ ਦੀ ਫੈਸਿਲਿਟੀ ਦੇਤੀ ਆ ਸਾਰਿਆਂ ਨੇ ਹੁਣ ਜਿਹੜਾ ਮਿਸਿੰਗ ਲਿੰਕ ਹੈ ਉਹ ਹੈਗਾ ਇੱਕ ਬੈਟਰ ਐਡਮਿਨਿਸਟ੍ਰੇਸ਼ਨ ਪਲੱਸ ਜਿਹੜਾ ਇੱਕ ਵਾਰੀ ਸਾਰੇ ਵਾਸਟਰੂਮ ਠੀਕ ਹੋ ਜਾਣ ਸਾਰੇ ਹਸਪਤਾਲ ਨੂੰ ਰੰਗ ਰੋਗਨ ਹੋ ਕੇ ਚ ਔਰ ਜਿਹੜਾ ਸਟਾਫ ਹੈ ਉਹਦੇ ਵਿੱਚ ਅਸੀਂ ਇੱਕ ਇਹਦੇ ਵਿੱਚ ਇੱਕ ਨਵਾਂ ਕੰਪੋਨੈਂਟ ਐਡ ਕਰ ਰਹੇ ਹਾਂ ਹੈਗਾ ਪੇਸ਼ੈਂਟ ਸਿਮੂਲੇਸ਼ਨ ਸਰ ਜਦੋਂ ਅਮਰੀਜ ਐਮਰਜੈਂਸੀ ਚ ਆਉਂਦਾ ਨਾ ਜੀ ਉਹਨੂੰ ਪਹਿਲਾਂ ਇੱਕ ਡੈਡੀਕੇਟਡ ਟੀਮ ਹੋਏਗੀ ਔਰ ਇੱਕ ਨਵਾਂ ਕੰਪੋਨੈਂਟ ਹੈ ਜਿਹੜਾ ਕਿ ਸਾਰਾ ਮਰਕਲ ਜਿਹੜੇ ਤੁਸੀਂ ਵੀ ਅਪਰੀਸ਼ੀਏਟ ਕਰੋਗੇ ਅਸੀਂ ਮhalla ਕਲੀਨਿਕ ਦੇ ਵਿੱਚ ਕੀਤਾ ਅਸੀਂ 5.5 6000 ਲੋਕਾਂ ਨੂੰ ਕਾਲ ਕੀਤਾ ਮੈਂ ਹਰ ਰੋਜ਼ 5-7 ਬੰਦਿਆਂ ਨੂੰ ਕਾਲ ਕਰਦਾ ਪੰਜਾਬ ਦੇ ਵਿੱਚ ਉਹਦੇ ਗੁਰਦਾਸਪੁਰ ਦੇ ਹੈ ਜਿਹੜਾ ਮhalla ਕਲੀਨਿਕ ਹੈ ਉਹਦੇ ਡਾਕਟਰ ਨੂੰ ਪਤਾ ਵੀ ਮਿਨਿਸਟਰ ਦਾ ਫੋਨ ਵੀ ਆ ਸਕਦਾ ਸ਼ਕਤੀ ਦਾ ਵੀ ਆ ਸਕਦਾ ਈਐਚਐਸਟਾ ਵੀ ਆ ਸਕਦਾ ਤੇ ਜਿਹੜਾ ਲੋਅਰ ਸਟਾਫ ਆ ਉਹ ਤਾਂ ਕਰ ਹੀ ਰਿਹਾ ਜਿਹੜੇ ਇਹ ਵਾਲੇ ਹਸਪਤਾਲ ਇਹਨਾਂ ਵਾਸਤੇ ਵੀ ਫੀਡਬੈਕ ਸ਼ੁਰੂ ਕਰ ਰਿਹਾ ਮੈਂ ਡੈਡੀਕੇਟਿਡ ਬੰਦੇ ਜਿਹੜੇ ਆ ਗਿਆ ਉਹ ਲਗਾ ਕੇ ਨਾ ਜੀ ਅਸੀਂ ਪੇਸ਼ੈਂਟ ਤੋਂ ਫੀਡਬੈਕ ਲੈਂਦੇ ਅਸੀਂ ਮਰੀਜ਼ ਤੋਂ ਫੀਡਬੈਕ ਲੈਂਦੇ ਤੁਸੀਂ ਹਸਪਤਾਲ ਗਏ ਸੀ ਡਾਕਟਰ ਨੇ ਤੁਹਾਣਾ ਪਿਆਰ ਨਾਲ ਗੱਲ ਕੀਤੀ ਤੁਹਾਡਾ ਟੈਸਟ ਠੀਕ ਹੋ ਗਿਆ ਤੁਹਾਨੂੰ ਦਵਾਈ ਮਿਲ ਗਈ ਕਿੰਨੀ ਦਵਾਈ ਮਿਲੀ ਕਿੰਨੀ ਵਾਰੋਂ ਲਿਖੀ ਉਹਦੇ ਨਾਲ ਸਾਨੂੰ ਜਿਹੜੀ ਪੇਸ਼ੈਂਟ ਤੋਂ ਫੀਡਬੈਕ ਆ ਸਾਡੀ ਪੇਸ਼ੈਂਟ ਦੀ ਸੈਟੀਸਫੈਕਸ਼ਨ ਹੈ ਇਹ ਮੈਂ ਜਿਲ੍ਹਾ ਹਸਪਤਾਲ ਵਾਸਤੇ ਵੀ ਸ਼ੁਰੂ ਕਰ ਰਿਹਾ ਤੇ ਮੈਡੀਕਲ ਕਾਲਜ ਵਾਸਤੇ ਵੀ ਇਹ ਬੜੀ ਪਹਿਲਾਂ ਹੁੰਦਾ ਸੀ ਕਿ ਸਾਨੂੰ ਬਾਹਰੋਂ ਪਤਾ ਲੱਗਦਾ ਸੀ ਆਪੇ ਮਰੀਜ਼ ਨੂੰ ਕਹਿੰਦੇ ਤੁਸੀਂ ਫਲਾਣੇ ਹਸਪਤਾਲ ਚਲੋਗਾ ਇੱਥੇ ਵੀ ਯੋਜਨਾ ਕਾਰਡ ਹੈ ਉੱਥੇ ਵੀ ਇੰਸ਼ੋਰੈਂਸ ਦਾ ਕਾਰਡ ਹੈ ਤੇ ਇਹ ਸਾਰੀਆਂ ਮਾਲ ਪ੍ਰੈਕਟਿਸ ਵੀ ਬੰਦ ਹੋਣ ਗਈਆਂ ਔਰ ਜਿਹੜਾ ਹੈਗਾ ਇਹਦੇ ਨਾਲ ਸਾਡੀ ਇਹਨਾਂ ਵਰਕਿੰਗ ਬੈਟਰ ਹੋਈ ਆ ਆਮ ਆਦਮੀ ਲੈਣੇ ਵਿੱਚ ਬਹੁਤ ਜ਼ਿਆਦਾ ਫਰਕ ਪਿਆ ਹੂੰ ਮੈਡੀਕਲ ਕਾਲਜ ਜਿੱਦਾਂ ਹਜੇ ਵੀ ਕੰਮ ਚੱਲੇ ਨਹੀਂ ਜੀ ਥੋੜਾ ਜਿਹਾ ਦਿੱਕਤ ਸਾਨੂੰ ਆਈ ਹੈ ਜੀ ਮੈਡੀਕਲ ਕਾਲਜ ਦੇ ਵਿੱਚ ਅਸੀਂ ਚਾਰ ਵਾਰੀ ਅਟੈਂਡਰ ਕੀਤਾ ਹੁਣ ਸਭ ਦੀ ਹਾਈएस्ट ਲੈਵਲ ਤੇ ਮੀਟਿੰਗ ਹੋਈ ਆ ਅਸੀਂ ਇੱਕ ਪ੍ਰੋਫੈਸ਼ਨਲ ਏਜੰਸੀ ਜਿਹੜੀ ਹੈਗੀ ਉਦੇ ਥਰੂ ਅਸੀਂ ਮਾਰਕੀਟ ਕੋਰਡ ਦਾ ਕੰਮ ਹੈ ਮੇਰੀ ਕੋਸ਼ਿਸ਼ ਆ ਕਿ ਮਤਲਬ ਆਰਮਲ ਇੱਕ ਦੋ ਫਿਰ ਮਹੀਨੇ ਸ਼ੁਰੂ ਹੋਵੇ ਇੱਕ ਅਹਿਮ ਸਵਾਲ ਹੈ ਤੁਹਾਡੀ ਲਾਸਟ ਵਿਜ਼ਿਟ ਤੇ ਵੀ ਕੀਤਾ ਗਿਆ ਸੀ ਪਿਛਲੀ ਸਰਕਾਰ ਇਹਨੂੰ ਆਈਸੀਯੂ ਨੂੰ ਲਾਂਚ ਕਰ ਗਈ ਚਲਾ ਨਹੀਂ ਪਾਈ ਇਸ ਸਰਕਾਰ ਕੋਲੋਂ ਵੀ ਹਜੇ ਤੱਕ ਇਹ ਚੱਲੂ ਨਹੀਂ ਹੋਇਆ ਤੇ ਉਹ ਪਿਛਲੀ ਦਾ ਪਿਛਲੀ ਹੋ ਗਈ ਅਸੀਂ ਹੁਣ ਪਿਛਲੇ ਨਹੀਂ ਨਾ ਹੋਣਾ ਮੈਂ ਤਾਂ ਹੁਣ ਸ਼ੁਰੂ ਕਰਾਉਂਗਾ ਜੀ ਅੱਜ ਮੈਂ ਉਹਨਾਂ ਨੂੰ ਸਾਰੀਆਂ ਟਾਈਮ ਲਾਈਨ ਦੇ ਕੇ ਜਾਊਂਗਾ ਐਂਡ ਇਮੀਡੀਏਟਲੀ ਉੱਥੇ ਉਹਨਾਂ ਨੂੰ ਰਗ ਰੋਗਨ ਕਰਾ ਕੇ ਜਿੰਨਾ ਹਫਤਾ 10 ਦਿਨ ਲੱਗਦੇ ਉਹਨੂੰ ਸ਼ੁਰੂ ਕਰਾਉਣਾ ਸਰ ਪਾਸਲੇ ਪਹਿਲੇ ਤੁਸੀਂ ਕਿ ਸਟਾਫ ਦੀ ਸ਼ਾਰਟੇਜ ਨੂੰ ਜਲਦੀ ਪੂਰਾ ਕਰਨ ਦਾ ਕਿਹਾ ਸੀ ਅਜੇ ਤੱਕ ਉਹ ਐਜ਼ਿਟ ਨਹੀਂ ਨਹੀਂ ਦੇਖੋ ਉਹਦੇ ਕੀ ਹੈ ਦੇਖੋ ਤੁਸੀਂ ਦੇਖਿਓ ਨਾ ਇੱਕ ਕਲੈਕਸ਼ਨ ਆ ਗਈ ਹੁਣ ਇਸ ਤੋਂ ਬਾਅਦ ਨਸਪਰ ਕਾਰਪੋਰੇਸ਼ਨ ਦੀ ਆ ਜਾਣੀ ਹੈ ਜੀ ਬਿਲਕੁਲ ਸਾਡੇ 400 ਡਾਕਟਰ ਰੈਡੀ ਹੈ ਉਹ ਅਸੀਂ ਮਤਲਬ ਅਗਲਾ ਕੋਰਡ ਲੱਗਣ ਤੋਂ ਪਹਿਲਾਂ ਉਹਨਾਂ ਨੂੰ ਅਪਾਇੰਟਮੈਂਟ ਲੈ ਕੇ ਭੇਜਿਆ ਹੈ ਕੰਟੈਕਟ ਬੇਸ ਤੇ ਨਹੀਂ ਨਹੀਂ ਇਹ ਰੈਗੂਲਰ ਪਰਸੀਆ ਹੈ ਰੈਗੂਲਰ ਪਰਸੀਆ ਹੈ ਜੇ ਸਟਾਫ ਨਰਸਸ ਦੀ ਮੈਂ ਸ਼ੁਰੂ ਕਰਤੀ ਹੈ ਜੀ ਉਹ ਫਿਰ ਅਗਲੇ ਕੋਰਟ ਤੋਂ ਬਾਅਦ ਆ ਜਾਣਗੇ ਦੇਖੋ ਅਸੀਂ ਲਗਾਤਾਰ ਕਰ ਰਹੇ ਹਾਂ ਅਸੀਂ 980 ਪਹਿਲਾਂ ਜਿਹੜੇ ਐਨਐਮ ਆਕੇ ਉਹਨਾਂ ਨੂੰ ਪਰਤੀ ਕੀਤਾ 580 ਨੂੰ ਦੇ ਦਿੱਤੇ ਉਹਦੇ ਚ ਨਾ ਸਾਨੂੰ ਜਿਵੇਂ ਲੀਗਲ ਮੈਟਰ ਵੀ ਹੁੰਦੇ ਆ ਲੋਕਾਂ ਦੇ ਆਪਸ ਲੋ ਕੋਰਟ ਪਹੁੰਚੇ ਹੁੰਦੇ ਆ ਉਹ ਸਾਰੇ ਕਲੀਅਰ ਕਰਕੇ ਉਹਦੇ ਕਰਕੇ ਜਿਹੜੇ ਉਹਨਾਂ ਦੇ ਰੈਜ਼ੋਲੂਸ਼ਨ ਵੀ ਦੇਖਣੀਆਂ ਬਹੁਤ ਸਾਰੇ ਜਿਹੜੇ ਹੁੰਦੇ ਫਾਈਨੈਂਸ ਵਾਲਿਆਂ ਦਾ ਵੀ ਦੇਖਣਾ ਔਰ ਜਿਹੜੇ ਪਰਸਨਲ ਵਾਲਿਆਂ ਦੇ ਸਾਰੀਆਂ ਕਲੀਅਰੈਂਸ ਲੈ ਕੇ ਸਾਰੀਆਂ ਲੀਗਲ ਹਾਰਡਲਸ ਓਵਰਕਮ ਕਰ ਰਹੇ ਆ ਅਸੀਂ ਚਾਰ ਪੰਜੋਂ ਡਾਕਟਰ ਆ ਰਹੇ ਜੀ ਨਾਲ ਦੀ ਨਾਲ ਮੈਂ ਦੂਜੀ ਐਡ ਵੀ ਨਾਲ ਦੀ ਨਾਲ ਦੇ ਰਿਹਾ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦੇ ਆ ਕਿ ਵਿਵਸਥਾ ਚ ਪ੍ਰੋਬਲਮ ਆਈ ਹੋਈ ਕਿ ਜਿਹੜੇ ਸਪੈਸ਼ਲਿਸਟ ਨੇ ਉਹ ਐਮਰਜੈਂਸੀ ਦੀ ਡਿਊਟੀ ਕਰ ਰਹੇ ਨੇ ਤਾਂ ਉਸ ਦਿਨ ਆਪੀਡੀ ਫਿਰ ਕਲੋਜ਼ ਰਹਿੰਦੀ ਹੈ ਇਹ ਪ੍ਰੋਬਲਮ ਤੁਹਾਡੇ ਅਗਲੇ 2 ਹਫ਼ਤੇ ਚ ਖਤਮ ਹੋ ਜਾਏਗੀ ਕਿਉਂਕਿ ਮੈਂ ਨਵੇਂ ਜਿਹੜੇ ਐਮਬੀਬੀਐਸ ਡਾਕਟਰ ਹਨ ਉਹ ਮੈਂ ਇੰਨੇ ਕ ਭੇਜਦਾਗਾ ਕਿ ਸਪੈਸ਼ਲਿਸਟ ਸਿਰਫ ਸਪੈਸ਼ਲਿਸਟ ਦਾ ਕੰਮ ਕਰਨਗੇ ਮੈਂ ਤੁਹਾਨੂੰ ਇਸ ਤੋਂ ਇੱਕ ਸਟੈਪ ਅੱਗੇ ਕਹਿ ਰਿਹਾ ਡਾਕਟਰ ਸਿਰਫ ਡਾਕਟਰੀ ਦਾ ਕੰਮ ਕਰਨਗੇ ਮੈਂ ਅਫਸਰਟੀ ਮੈਨੇਜਰ ਰੱਖ ਰਹੇ ਆ ਜੀ ਅਸੀਂ ਉਹ ਜਿਹ ਤੱਕ ਇਹ ਗੱਲ ਸਮਝ ਆ ਗਈ ਤੁਸੀਂ ਦੌਰਾ ਕਰ ਚੁੱਕੇ ਹੋ ਇਸ ਸਿਵਲ ਹਸਪਤਾਲ ਦਾ ਹੁਣ ਮੰਨਿਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ 10000 ਹੋ ਪਾਉਗਾ ਜੀ ਮੈਂ ਹੁਣ ਜਦੋਂ ਅਗਲੀ ਵਾਰੀ ਆਉਂਗਾ ਤੇ ਮੈਂ ਤੁਹਾਡੇ ਕੋਲ ਪੁੱਛਾਂਗੇ ਸੁਧਾਰ ਹੋਇਆ ਕੀ ਹੋਇਆ ਠੀਕ ਹੈ ਸਰ ਜਿਹੜੇ ਜਿਹੜੇ ਮੈਂ ਤੁਹਾਡੇ ਕੋਲ ਲਵਾਂਗਾ ਸਰ ਮੈਡੀਕਲ ਕਵਰ ਅੱਛਾ ਤੁਸੀਂ ਮੈਨੂੰ ਦੱਸੋ ਜੀ ਦੇਖੋ ਇਹ ਚਿੱਟਾ ਆਤੀ ਤਾਂ ਨਾ ਕਹੋ ਤੁਸੀਂ ਜੀ ਇੱਥੇ ਅੱਜ ਵੀ ਟਾਈ 300 ਡਿਵਰੀਆਂ ਹੋ ਰਹੀਆਂ ਗਰੀਬਾਂ ਦਾ ਹੋ ਰਿਹਾ ਇਲਾਜ ਕੋਲ ਡਾਕਟਰ ਬੜੇ ਮਤਲਬ ਤੁਸੀਂ ਕਹੋ ਵੀ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਪੱਖੋਂ ਕੋਈ ਕਮੀ-ਕੀਸੀ ਹੋ ਸਕਦੀ ਹੈ ਪਰ ਐਸ ਵੱਡਾ ਜਿਹੜਾ ਡੀਓ ਡੈਕਟਰ ਡੀਆਪ ਸੈਂਟਰ ਹੈ ਉਹ ਵੀ ਮਤਲਬ ਦੇਸ਼ ਦੇ ਚੰਗਿਆਂ ਵਿੱਚੋਂ ਗਿਣਿਆ ਜਾਂਦਾ ਹੈ ਉੱਥੇ ਜਿਹੜਾ ਫੀਮੇਲ ਦਾ ਉਹ ਪਹਿਲਾ ਇੱਥੇ ਹੋਇਆ ਜਿਹੜੇ ਉਹ ਮਤਲਬ ਉਹਦੇ ਵਿੱਚ ਪ੍ਰੋਬਲਮਸ ਹੈਗੀਆਂ ਅਸੀਂ ਬਹੁਤ ਸਾਰੀਆਂ ਪ੍ਰੋਬਲਮਸ ਇਨਹੈਰਿਟ ਕੀਤੀਆਂ ਇਹਨੂੰ ਸਾਰਿਆਂ ਨੂੰ ਮੈਂ ਜਿਹੜਾ ਹੈਗਾ ਅਗਲੀ ਵਾਰੀ ਜਿਹੜਾ ਹੈਗਾ ਤੁਹਾਡੇ ਜਿਹੜੇ ਨਾ ਡਾਕਟਰ ਪ੍ਰਿੰਸੀਪਲ ਅਸੀਂ ਇਕ ਲਾਈ ਹੈ ਜਿਹੜੇ ਜਿਹਨਾਂ ਨੇ ਮੈਡੀਕਲ ਕਾਲਜ ਡਿਵੈਲਪ ਕਰਨਾ ਸੋ ਸਾਰੀ ਆ ਕੇ ਮੈਂ ਹੁਣ ਇੱਕ ਟੀਮ ਭੇਜਾਂਗਾ ਜਾ ਕੇ ਅਸੀਂ ਹੁਣ ਥੋੜਾ ਜਿਹਾ ਦੇਖੋ ਮੈਂ ਲਗਾਤਾਰ ਜਿਹੜਾ ਹੈਗਾ ਸਾਰੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ